ਬਾਬਾ ਜੀ ਮੈਡੀਕਲ ਕੀ ਠੀਕ ਹੋਇਆ ਤੁਹਾਡਾ ਜਗਵੀਰ ਸਾਹਿਬ ਨੂੰ ਪਤਾ ਇਹਨਾਂ ਨੂੰ ਉੱਛਲੇ ਵੀ ਪੂਰੇ 15 ਦਿਨ ਹਰਮੰਦਰ ਸਾਹਿਬ ਪ੍ਰਕਰਮਾ 'ਚ ਬੈਠਾ ਰਿਹਾ ਉੱਥੇ ਕੋਈ ਮਸਾ ਕਰ ਸਕਦਾ ਹਰਮੰਦਰ ਸਾਹਿਬ ਪ੍ਰਕਰਮਾ ਦੇ ਅੰਦਰ ਨਹੀਂ ਉੱਥੇ ਜਾ ਕੇ ਮੈਂ ਆਪਣੀ ਘਰ ਵਾਲੀ ਨੂੰ ਫੋਨ ਕੀਤਾ ਜੀ ਵੀ ਤੂੰ ਆ ਜਾ ਮੈਂ ਕਥਾ ਦਾ ਅਮਰਤ ਛਕ ਲੈਨੇ ਆਪਾਂ ਪਰ ਇਹਨਾਂ ਨੇ ਮੇਰੀ ਘਰ ਵਾਲੀ ਨੂੰ ਕਿਹਾ ਵੀ ਜੇ ਤੂੰ ਇਹ ਦੇਖੀ ਜੇ ਤੂੰ ਉੱਥੇ ਪਹੁੰਚ ਗਈ ਤਾਂ ਸੀ ਜੜ ਖਾ ਕੇ ਮਰ ਜਾਗੇ ਬਾਬਾ ਜੀ ਮੈਡੀਕਲ ਕੀ ਠੀਕ ਹੋਇਆ ਤੁਹਾਡਾ ਕੀ ਕਰਾਜੋ ਕੁਝ ਇਨਸਾਨ ਨੂੰ ਪਤਾ ਹੈ ਉਹਨਾਂ ਨੂੰ ਪੁੱਛ ਲਓ ਜੀ ਪਰ ਇੱਕ ਗੱਲ ਮੈਂ ਕਹਿਣੀ ਚਾਹੁੰਦਾ ਜੀ ਵੀ ਆਪਣਾ ਸਾਈ ਸਾਈ ਗੁਰਪ੍ਰੀਤ ਸਿੰਘ ਨੇ ਜੀ ਗੋਪੀ ਜੀ ਹਰਮੰਦਰ ਸਾਹਿਬ ਹਾਂ ਜੀ ਉਹਨਾਂ ਨੂੰ ਪੁੱਛਿਆ ਮੈਂ 15 ਦਿਨ ਹਰਮੰਦਰ ਸਾਹਿਬ ਪ੍ਰਕਰਮਾਂ 'ਚ ਬੈਠਾ ਰਿਆ ਹਾਂ ਤੇ ਤੁਸੀਂ ਦੱਸੋ ਜੀ ਹਰਮੰਦਰ ਸਾਹਿਬ ਪ੍ਰਕਰਮਾਂ ਦੇ ਅੰਦਰ ਮੈਂ ਕੱਲਾ ਜਲ ਛਕਦਾ ਰਿਆ ਤੇ ਮਾੜਾ ਜਿਹਾ ਪ੍ਰਸ਼ਾਦ ਉੱਥੇ ਕੋਈ ਮਸਾ ਕਰ ਸਕਦਾ ਹਰਮੰਦਰ ਸਾਹਿਬ ਪ੍ਰਕਰਮਾਂ ਦੇ ਅੰਦਰ ਜੀ ਉੱਥੋਂ ਬਾਅਦ 'ਚ ਮੈਂ ਉਹ ਚੀਜ਼ ਦੇ ਗਵਾਹ ਉਥੋਂ ਦੇ ਗ੍ਰੰਥੀ ਨੇ ਜੀ ਉੱਥੇ ਜਾ ਕੇ ਮੈਂ ਆਪਣੀ ਘਰ ਵਾਲੀ ਨੂੰ ਫੋਨ ਕੀਤਾ ਜੀ ਵੀ ਤੂੰ ਆ ਜਾ ਮੈਂ ਇਕੱਠਾ ਕਰ ਅੰਮ੍ਰਿਤ ਛਕ ਲੈਨੇ ਆਪਾਂ ਜੀ ਆਜੋ ਆਪਾਂ ਮਰਤ ਸ਼ਕ ਲੈਨੇ ਆ ਮੈਂ ਇਹ ਗੱਲ ਕਹੀ ਆ ਉਹਦੇ ਹਰਮੰਦਰ ਸਾਹਿਬ ਮਰ ਸ਼ਕਣ ਨੂੰ ਪਿਆਰ ਸੀ ਜੀ ਪਰ ਇਹਨਾਂ ਨੇ ਮੇਰੀ ਘਰ ਵਾਲੀ ਨੂੰ ਕਿਹਾ ਵੀ ਜੇ ਤੂੰ ਜੇ ਤੂੰ ਉੱਥੇ ਪਹੁੰਚ ਗਈ ਤਾਂ ਅਸੀਂ ਜ਼ਹਿਰ ਖਾ ਕੇ ਮਰ ਜਾਾਂਗੇ ਜੀ ਸਾਹੀ ਮੇਰੀ ਘਰ ਵਾਲੀ ਨੂੰ ਇਹ ਕੈਮਰੇ ਤੇ ਨਹੀਂ ਲੈ ਕੇ ਆ ਰਹੇ ਜੀ ਉਹ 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 ਇਹਨਾਂ ਅਸੀਂ ਮੈਂ ਜੇ ਤੋ ਸਾਰੇ ਆਏ ਆ ਜੀ 2500 ਰੁਪਿਆ ਬਿੱਲ ਬਣ ਗਿਆ ਜੀ ਉਹ ਵੀ ਮੈਂ ਆਪ ਦਿੱਤਾ ਜੀ ਹੋਟਲ 'ਚ ਚਾਵਲਾ ਹੋਟਲ 'ਚ 2500 ਰੁਪਿਆ ਇਹਨਾਂ ਅੰਡਰ ਵਰਕੇ ਚੋੜ ਰਹਿਣਗੇ ਜੀ ਇਹਨਾਂ ਨੂੰ ਇਹ ਸੀਗਾ ਜੀ ਇਹਨਾਂ ਕੋਲੇ ਜ਼ਮੀਨ ਨਹੀਂ ਹੈਗੀ ਵੀ ਮੇਰੀ ਕੁੜੀ ਤੋਂ ਬਾਬੇ ਜਿਹੜੀ ਜ਼ਮੀਨ ਖਰੀਦੂ ਮੇਰੇ ਕੋਲ ਇਹ ਪਹਿਲਾਂ ਦੀ ਗੱਲ ਹੈ ਇਹ ਇਹ ਆਦੇ ਜੀ ਆ ਹੁਣ ਮਹੀਨਾ ਪਹਿਲਾਂ ਮੈਂ ਹਰਮੰਦਰ ਸਾਹਿਬ ਗਿਆ ਸੀ ਸਪੈਸ਼ਲ ਜੀ ਤੁਹਾਡੀ ਸੱਸ ਕਹਿੰਦੀ ਹੈ ਤੁਸੀਂ ਕਹਿੰਦੇ ਹੋ ਵੀ ਆਮ ਵਿਆਹ ਕੀਤਾ ਸੀ ਪਰ ਉਹ ਕਹਿੰਦੇ ਅਸੀਂ ਪੂਰਾ ਪ੍ਰਬੰਧ ਕੀਤਾ ਸੀ 2.5 300 ਬੰਦੇ ਦਾ ਬਰਾਤ ਦਾ ਨਾ ਨਹੀਂ ਅਸੀਂ ਸਾਡਾ ਸਾਡਾ 70 ਬੰਦਾ ਲੈ ਕੇ ਆਏ ਨਾ ਨਾ ਜੀ ਸਾਰੇ ਬੰਦੇ ਨਾਲ ਸੀ ਜੀ 20 ਤੋਂ ਵੱਧ ਬੰਦੇ ਨਹੀਂ ਸੀਗੇ ਜੀ ਅਖੇ ਸਾਡਾ ਜੀ ਵੱਧ ਤੋਂ ਵੱਧ 10 ਤੋਂ 15000 ਰੁਪਏ ਬਣਦਾ ਜੀ ਖਰਚਾ ਮੈਂ ਕਿਹਾ ਠੀਕ ਹੋ ਜਾ ਤੁਹਾਡਾ ਤੁਹਾਨੂੰ ਲੱਗਦਾ ਇਹ ਤੋਂ ਮਨਸਾਨ ਨਾਲ ਗੱਲ ਕਰਦੇ ਜੀ ਵਕੀਲਾਂ ਨਾਲ ਉਹਨਾਂ ਕੋਲ ਆ ਸਾਡਾ ਕੋਈ ਕਸਟਡੀ ਕੋਈ ਇਸ ਤਰ੍ਹਾਂ ਦੀ ਕੋਈ ਦਿੱਕਤ ਕੋਈ ਤਰ੍ਹਾਂ ਦੀ ਇਹਨੇ ਮਾਰੇ ਨਹੀਂ ਕੋਈ ਪੈਸਾ ਬਣਾ ਹਵੇ ਸੱਭਾ ਜੀ ਮੈਡੀਕਲ ਕੀ ਠੀਕ ਹੋਇਆ ਤੁਹਾਡਾ ਬਾਬਾ ਕਿਹੜੀ ਵਾਲੇ ਜਿਹੜੇ ਨੇ ਉਹ ਕੀ ਕਹਿੰਦਾ ਜੀ ਵਕੀਲ ਸਭ ਨੂੰ ਪਤਾ ਹੈ ਉਹਨਾਂ ਨੂੰ ਪੁੱਛ ਲਈ ਜੀ ਪਰ ਇੱਕ ਗੱਲ ਮੈਂ ਕਹਿਣੀ ਚਾਹੁੰਦਾ ਜੀ ਵੀ ਆਪਣਾ ਭਾਈ ਸਾਹਿਬ ਭਾਈ ਗੁਰਪ੍ਰੀਤ ਸਿੰਘ ਨੇ ਜੀ ਗੋਪੀ ਜੀ ਹਰਮੰਦਰ ਸਾਹਿਬ ਉਹਨਾਂ ਨੂੰ ਪੁੱਛਿਆ ਮੈਂ 15 ਦਿਨ ਹਰਮੰਦਰ ਸਾਹਿਬ ਪ੍ਰਕਰਮਾਂ 'ਚ ਬੈਠਾ ਰਿਆ ਹੂੰ ਤੇ ਤੁਸੀਂ ਦੱਸੋ ਜੀ ਹਰਮੰਦਰ ਸਾਹਿਬ ਪ੍ਰਕਰਮਾਂ ਦੇ ਅੰਦਰ ਮੈਂ ਕੱਲਾ ਜਲ ਛੱਕਦਾ ਰਿਆ ਤੇ ਮਾੜਾ ਜਿਹਾ ਪ੍ਰਸ਼ਾਦ ਉੱਥੇ ਕੋਈ ਮਸਲਾ ਕਰ ਸਕਦਾ ਹਰਮੰਦਰ ਸਾਹਿਬ ਪ੍ਰਕਰਮਾਂ ਦੇ ਅੰਦਰ ਜੀ ਉੱਥੋਂ ਬਾਅਦ 'ਚ ਮੈਂ ਉਹ ਚੀਜ਼ ਦੇ ਗਵਾਹ ਉਥੋਂ ਦੇ ਗ੍ਰੰਥੀ ਨੇ ਜੀ ਉੱਥੇ ਜਾ ਕੇ ਮੈਂ ਆਪਣੀ ਘਰ ਵਾਲੀ ਨੂੰ ਫੋਨ ਕੀਤਾ ਜੀ ਵੀ ਤੂੰ ਆ ਜਾ ਮੈਂ ਕਥਾ ਦਾ ਅੰਮ੍ਰਿਤ ਛੱਕ ਲੈਨੇ ਆਪਾਂ ਜੀ ਆਜੋ ਆਪਾਂ ਅੰਮ੍ਰਿਤ ਛਕ ਲੈਨੇ ਆ ਮੈਂ ਇਹ ਗੱਲ ਕਹੀ ਆ ਉਹਦੇ ਹਰਮੰਦਰ ਸਾਹਿਬ ਅੰਮ੍ਰਿਤ ਛਕਣ ਨੂੰ ਤਿਆਰ ਸੀ ਜੀ ਪਰ ਇਹਨਾਂ ਨੇ ਮੇਰੀ ਘਰ ਵਾਲੀ ਨੂੰ ਕਿਹਾ ਵੀ ਜੇ ਤੂੰ ਜੇ ਤੂੰ ਉੱਥੇ ਪਹੁੰਚ ਗਈ ਤਾਂ ਅਸੀਂ ਜ਼ਹਿਰ ਖਾ ਕੇ ਮਰ ਜਾਾਂਗੇ ਜੀ ਸਾਹੀ ਮੇਰੀ ਘਰ ਵਾਲੀ ਨੂੰ ਇਹ ਕੈਮਰੇ ਤੇ ਨਹੀਂ ਲੈ ਕੇ ਆ ਰਹੇ ਜੀ ਓ ਓ ਓ ਇਹਨਾਂ ਅਸੀਂ ਮੈਂ ਜੇ ਤੋ ਸਾਰੇ ਆਏ ਆ ਜੀ 2500 ਰੁਪਿਆ ਬਿੱਲ ਬਣ ਗਿਆ ਜੀ ਉਹ ਵੀ ਮੈਂ ਆਪ ਦਿੱਤਾ ਜੀ ਹੋਟਲ 'ਚ ਚਾਵਲਾ ਹੋਟਲ ਦੇ 2500 ਰੁਪਿਆ ਇਹਨਾਂ ਅੰਡਰਵਰ ਕੇ ਛੋਟੇ ਹੋਣਗੇ ਜੀ ਇਹਨਾਂ ਨੂੰ ਇਹ ਸੀਗਾ ਜੀ ਇਹਨਾਂ ਕੋਲੇ ਜ਼ਮੀਨ ਨਹੀਂ ਹੈ ਜੀ ਵੀ ਮੇਰੀ ਕੁੜੀ ਤੋਂ ਬਾਪੂ ਜਿਹੜੀ ਜ਼ਮੀਨ ਖਰੀਦੂਗੀ ਇਹਦਾ ਕੀ ਕੰਧ ਦੀ ਗੱਲ ਹੈ ਇਹ ਆਵੇ ਜੀ ਆ ਹੁਣ ਮਹੀਨਾ ਪਹਿਲਾਂ ਮੈਂ ਹਰਮੰਦਰ ਸਾਹਿਬ ਗਿਆ ਸੀ ਸਪੈਸ਼ਲ ਜੀ ਤੁਹਾਡੀ ਸੱਸ ਕਹਿੰਦੀ ਹੈ ਤੁਸੀਂ ਕਹਿੰਦੇ ਹੋ ਵੀ ਆਮ ਵਿਆਹ ਕੀਤਾ ਸੀ ਪਰ ਉਹ ਕਹਿੰਦੇ ਅਸੀਂ ਪੂਰਾ ਪ੍ਰਬੰਧ ਕੀਤਾ ਸੀ 2.5 300 ਬੰਦੇ ਦਾ ਬਰਾਦਾ ਨਾ ਜੀ ਅਸੀਂ ਸਾਡਾ 50 ਦੇ 70 ਬੰਦੇ ਲੈ ਕੇ ਆਏ ਨਾ ਨਾ ਜੀ ਸਾਰੇ ਬੰਦੇ ਨਾਲ ਸੀ ਜੀ 20 ਤੋਂ ਵੱਧ ਬੰਦੇ ਨਹੀਂ ਸੀਗੇ ਜੀ ਅਖੇ ਸਾਡਾ ਜੀ ਵੱਧ ਤੋਂ ਵੱਧ 10 ਤੋਂ 15000 ਰੁਪਏ ਬਣਦਾ ਜੀ ਖਰਚਾ ਮੈਂ ਕਿਹਨੂੰ ਜੇ ਤੁਹਾਡਾ ਤੁਹਾਨੂੰ ਲੱਗਦਾ ਇਹ ਘਮਨਸਾਣ ਨਾਲ ਗੱਲ ਕਰ ਲਿਓ ਜੀ ਵਕੀਲਾਂ ਨਾਲ ਉਹਨਾਂ ਕੋਲ ਆ ਸਾਰਾ ਕੋਈ ਕਸਟਡੀਜ਼ ਕੋਈ ਇਸ ਤਰ੍ਹਾਂ ਦੀ ਕੋਈ ਦਿੱਕਤ ਕੋਈ ਪੈਸਾ ਬਣਾ ਹੈ